ਕੋਈ ਇੱਕ ਸੰਕਲਪ ਲੈ ਕੇ ਚੱਲਾਂਗਾ ਕਿ ਇਲੈਕਸ਼ਨ ਲੜਦਿਆਂ ਕਈ ਵਾਰੀ ਕੁਝ ਚੀਜ਼ਾਂ ਉੱਪਰ ਥੱਲੇ ਹੋ ਜਾਂਦੀਆਂ ਨੇ, ਪਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੱਜ ਅਸੀਂ ਅਰਦਾਸ ਇਹ ਕਰਦੇ ਹਾਂ ਕਿ 13 ਦੇ 13 ਜਿੱਤੇ ਹੋਏ ਕੌਂਸਲਰ ਤੇ ਹਰ ਇੱਕ ਪਾਰਟੀ ਦਾ ਜੋ ਵੀ ਨੁਮਾਇੰਦਾ ਆ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਉਹਦੇ ਲਈ ਇਸ ਦਫ਼ਤਰ ਵੱਲੋਂ ਕਦੀ ਵੀ ਕੋਸ਼ਿਸ਼ ਕਰਾਂਗੇ ਕੋਈ ਪੱਖਪਾਤ ਨਾ ਹੋਵੇ, ਕਿਉਂਕਿ ਕੰਮ ਲੋਕਾਂ ਦੇ ਹੋਣੇ ਆ, ਕੰਮ ਕਿਸੇ ਪਾਰਟੀ ਦੇ ਜਾਂ ਨੁਮਾਇੰਦਿਆਂ ਦੇ ਨਹੀਂ ਹੋਣੇ ਹੈਗੇ, ਕੰਮ ਲੋਕਾਂ ਦੇ ਨੇ। ਹੁਣ ਤੱਕ ਦਾ ਜਿਹੜਾ ਮਹੀਨੇ ਦਾ ਸਾਡਾ ਸਫ਼ਰ ਆ, 13 ਕੌਂਸਲਰਾਂ ਨੇ ਮੇਰਾ ਬੜਾ ਸਾਥ ਦਿੱਤਾ, ਜਿਹਦੇ ਵਿੱਚੋਂ 9 ਸਾਡੇ ਨਾਲ ਨੇ, ਐਮਐਲਏ ਸਾਡੇ ਨਾਲ ਨੇ, ਜਿਹੜੀਆਂ ਦੂਜੀਆਂ ਧਿਰਾਂ ਤੋਂ ਵੀ ਜਿੱਤ ਕੇ ਆਏ ਨੇ, ਸਾਡੇ ਚੰਗਾ ਕੰਮਾਂ ਲਈ, ਉਸਾਰੂ ਕੰਮਾਂ ਲਈ ਉਹ ਵੀ ਸਾਡੇ ਨਾਲ ਖੜੇ ਨੇ। ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਇਸ ਕਰਕੇ ਸਾਡੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਦਾ, ਜਿਨ੍ਹਾਂ ਨੇ ਨਗਰ ਬਿਲਗਾ ਨੂੰ ਆਪਣਾ ਨਗਰ ਮੰਨਿਆ, ਗੁਰੂ ਦਾ ਨਗਰ ਮੰਨਿਆ, ਦੇਸ਼ ਭਗਤਾਂ ਦੇ ਇਸ ਨਗਰ ਲਈ 50 ਲੱਖ ਤੋਂ 50 ਕਰੋੜ ਤੋਂ ਉੱਪਰ ਦਾ ਫੰਡ 3 ਸਾਲਾਂ 'ਚ ਦੇ ਕੇ ਸਾਨੂੰ ਨਹੀਂ ਧੰਨਵਾਦੀ ਬਣਾਇਆ। ਔਰ ਆਸ ਰੱਖਾਂਗੇ ਕਿ ਅਸੀਂ ਕੰਮ ਇਦਾਂ ਦੇ 2 ਸਾਲ ਦੀ ਸਰਕਾਰ ਦੇ ਵਿੱਚ ਕਰਾਂਗੇ ਕਿ ਇਹਨਾਂ ਦੇ ਵਿਧਾਇਕ 2 ਸਾਲ ਦੇ ਟੈਨਿਓਰ ਦੇ ਵਿੱਚ ਘੱਟੋ ਘੱਟ ਅਸੀਂ 50 ਕਰੋੜ ਦਾ ਹੋਰ ਬਜਟ ਇਹਨਾਂ ਤੋਂ ਲੈਣ ਦੀ ਆਸ ਰੱਖਾਂਗੇ ਔਰ ਹਿੰਮਤ ਦੇ ਨਾਲ ਕੰਮ ਕਰਕੇ ਦਿਖਾਵਾਂਗੇ।
ਨਗਰ ਕੌਂਸਲ ਪੰਚਾਇਤ ਦੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਜੀ ਤੇ ਉਹਨਾਂ ਦੀ ਸਮੁੱਚੀ ਜਿਹੜੀ ਟੀਮ ਹੈ, ਉਹ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਆਪਣਾ ਬਕਾਇਦਾ ਤੌਰ ਤੇ ਕੰਮ ਸ਼ੁਰੂ ਕਰਨ ਜਾ ਰਹੀ ਹੈ। ਸੋ ਉਹਨਾਂ ਦਾ ਪ੍ਰਧਾਨਗੀ ਪਦ ਗ੍ਰਹਿਣ ਉਹ ਅੱਜ ਕਰਨਗੇ। ਇੱਕ ਬਹੁਤ ਵਧੀਆ ਗੱਲ ਹੈ ਕਿ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸ਼ੁਰੂਆਤ ਕੀਤੀ ਆ। ਗੁਰੂ ਮਹਾਰਾਜ ਜੀ ਮਿਹਰ ਭਰਿਆ ਹੱਥ ਰੱਖਣ ਤੇ ਇਹਨਾਂ ਨੂੰ ਇਹ ਸਮਰੱਥਾ ਬਖਸ਼ਣ ਕਿ ਦਿਨ ਰਾਤ ਕੰਮ ਕਰਕੇ ਸੰਗਤ ਦੀ ਸੇਵਾ ਕਰਨ। ਇਲੈਕਸ਼ਨਾਂ ਹੋਈਆਂ, ਵੱਡੇ ਬਹੁਮਤ ਨਾਲ ਐਮਸੀ ਸਾਹਿਬਾਨ ਸਾਰੇ ਜਿੱਤ ਕੇ ਆਏ। ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਾਈਆਂ ਮੇਰਾ, ਮਾਥੇ ਸਤਰ ਧਰੇ। ਇਹ ਮਾਣ ਬਖਸ਼ਿਆ ਗੁਰੂ ਸਾਹਿਬ ਨੇ ਗੁਰਨਾਮ ਸਿੰਘ ਜੱਖੂ ਜੀ ਨੂੰ, ਜੱਖੂ ਪਰਿਵਾਰ ਨੂੰ, ਜਿੱਥੇ ਬਹੁਤ ਬਹੁਤ ਵਧਾਈਆਂ। ਗੁਰਨਾਮ ਸਿੰਘ ਜੱਖੂ ਜੀ ਨੂੰ ਬੇਨਤੀ ਕਰਾਂ ਕਿ ਉਹ ਧੰਨਵਾਦ ਕਰਨ। ਉਹਨਾਂ ਤੋਂ ਪਹਿਲਾਂ ਮੈਂ 2 ਮਿੰਟ ਤੁਹਾਡੇ ਹੋਰ ਲਵਾਂਗਾ।
ਬਹੁਤ ਸਾਰੇ ਮੁਅੱਜ਼ਜ਼ ਬੰਦੇ, ਸੱਜਣ, ਹੋਰ ਸਾਰੀ ਸੰਗਤ ਪਹੁੰਚੀ ਆ, ਉਹਨਾਂ ਵੱਲੋਂ ਵੀ ਵਧਾਈ ਸੰਦੇਸ਼ ਹੈ, ਉਹਨਾਂ ਵੱਲੋਂ ਵੀ ਵਧਾਈਆਂ ਭੇਜੀਆਂ ਗਈਆਂ। ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਬਿਲਗਾ, ਇਨੋਵੇਟਿਵ ਕਮੇਟੀ ਬਿਲਗਾ, ਲੋਕ ਭਲਾਈ ਮੰਚ ਬਿਲਗਾ, ਸੰਤ ਸਮਾਜ ਸੇਵਕ ਵੈਲਫੇਅਰ ਕਮੇਟੀ ਰਜਿਸਟਰਡ ਬਿਲਗਾ, ਸ਼੍ਰੀ ਗੁਰੂ ਅਰਜਨ ਦੇਵ ਕਬੱਡੀ ਅਕੈਡਮੀ ਬਿਲਗਾ, ਡਾਕਟਰ ਅੰਬੇਡਕਰ ਸਭਾ ਬਿਲਗਾ, ਆਮ ਆਦਮੀ ਪਾਰਟੀ ਦਾ ਬਿਲਗਾ ਜ਼ੋਨ ਤੇ ਉਹਨਾਂ ਦੇ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ ਵਧਾਈਆਂ। ਸਰਦਾਰ ਬਲਜੀਤ ਸਿੰਘ ਜੀ ਈਓ ਸਾਹਿਬ, ਨਗਰ ਕੌਂਸਲ ਬਿਲਗਾ ਤੇ ਸਮੂਹ ਸਟਾਫ ਵੱਲੋਂ ਵੀ ਵਧਾਈਆਂ। ਰਜੇਸ਼ ਨਾਗਰਾ ਜੀ, ਸਰਪੰਚ ਨਾਗਰਾ, ਸਮੁੱਚੀ ਪੰਚਾਇਤ ਵੱਲੋਂ ਵੀ ਵਧਾਈਆਂ ਭੇਜੀਆਂ ਗਈਆਂ। ਮਾਸਟਰ ਹਰਭਜਨ ਲਾਲ ਜੀ, ਸਰਪੰਚ ਔਜਲਾ, ਸਰਦਾਰ ਪ੍ਰਦੀਪ ਸਿੰਘ ਜੀ, ਪ੍ਰਧਾਨ ਆਟੋ ਯੂਨੀਅਨ ਬਿਲਗਾ ਵੱਲੋਂ ਵੀ ਵਧਾਈਆਂ ਭੇਜੀਆਂ ਗਈਆਂ। ਸ਼੍ਰੀ ਬਲਦੇਵ ਰਾਜ ਪੱਪਾ, ਸਰਪੰਚ ਫਤਿਹਪੁਰ, ਉਹਨਾਂ ਵੱਲੋਂ ਵੀ ਵਧਾਈਆਂ ਭੇਜੀਆਂ ਗਈਆਂ। ਉੱਥੇ ਮੈਂ ਬਹੁਤ ਸਾਰੇ ਬੁਲਾਰੇ ਸੱਜਣ ਬੈਠੇ ਆ, ਪਰ ਮਾਫੀ ਚਾਹਾਂਗਾ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ।
ਉਸ ਗੁਰੂ ਦਾ ਆਸਰਾ ਲੈ ਕੇ ਅੱਜ ਜਿਨ੍ਹਾਂ ਆਸ਼ਾਵਾਂ ਦੇ ਨਾਲ ਇਸ ਨਗਰ ਪੰਚਾਇਤ ਦੇ ਅਗਲੇ 5 ਸਾਲ ਦਾ ਸਫ਼ਰ ਮੇਰੀ ਪੂਰਨ ਕੌਂਸਲ ਤੈਅ ਕਰਨ ਜਾ ਰਹੀ ਆ, ਉਸ ਗੁਰੂ ਦਾ ਓਟ ਆਸਰਾ ਲਏ ਤੋਂ ਬਿਨਾਂ ਅਸੀਂ ਮੰਨਦੇ ਹਾਂ ਕਿ ਇਸ ਸੰਸਾਰ ਦੇ ਵਿੱਚ ਪੱਤਾ ਵੀ ਨਹੀਂ ਹਿਲਦਾ। ਸਾਡੇ ਬਹੁਤ ਸਾਰੇ ਸਾਥੀ ਪਹਿਲੇ ਦਿਨਾਂ ਤੋਂ ਹੀ ਕੋਈ ਸਾਨੂੰ ਸਲਾਹ ਦੇ ਰਹੇ, ਜਿੱਦਣ ਅਸੀਂ ਇੱਥੋਂ ਕੌਂਸਲਰ ਬਣ ਕੇ ਨਿਕਲੇ ਆ, ਉਸ ਤੋਂ ਬਾਅਦ ਪ੍ਰਧਾਨਗੀ ਦੀ ਚੋਣ ਹੋਈ ਆ, ਤੇ ਉਦਣ ਵੀ ਸਾਡੇ ਸਾਥੀ ਕੁਝ ਕਹਿ ਰਹੇ ਸੀ ਕਿ ਗੁਰੂ ਦਾ ਸ਼ੁਕਰਾਨਾ ਕਰਨ ਲਈ ਤੇ ਸੰਗਤਾਂ ਦੀਆਂ ਜਿਹੜੀਆਂ ਵਾਰਡ ਦੇ ਵਿੱਚ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਲਿਆਣ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਕੀਤਾ ਹੈ ਕਿ ਕੋਈ ਪ੍ਰੋਗਰਾਮ ਰੱਖਿਆ ਜਾਵੇ। ਇੱਕ ਦੋ ਤਰੀਕਾਂ ਪਹਿਲਾਂ ਵੀ ਸੈੱਟ ਕੀਤੀਆਂ ਗਈਆਂ, ਪਰ ਸਾਡੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦਾ ਰੁਝੇਵਾਂ ਦਿੱਲੀ ਵਿਖੇ ਤਾਂ ਹੋਰ ਮੀਟਿੰਗਾਂ ਵਿੱਚ ਹੋਣ ਕਾਰਨ ਅਸੀਂ ਉਹਨਾਂ ਤਰੀਕਾਂ ਤੇ ਗੁਰੂ ਦਾ ਸ਼ੁਕਰਾਨਾ ਕਰਨ ਲਈ ਜੋ ਪ੍ਰੋਗਰਾਮ ਰੱਖਣਾ ਸੀ ਨਹੀਂ ਰੱਖ ਚਾਹੁੰਦੇ, ਉਹ ਲਈ ਮਾਫੀ ਚਾਹੁੰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੰਤੋਖ ਸਿੰਘ ਜੀ ਕਾਮਰੇਡ, ਜਿਹੜੇ ਕਿ ਵਿਦੇਸ਼ ਜਾ ਚੁੱਕੇ ਨੇ, ਉਹਨਾਂ ਦੀ ਉਚੇਚੇ ਤੌਰ ਤੇ ਮੈਂ ਹਾਜ਼ਰੀ ਲਵਾਵਾਂਗਾ। ਹੋਰ ਵੀ ਬਹੁਤ ਪੰਚ, ਸਰਪੰਚ ਤੇ ਮੇਰੇ ਸਾਥੀ ਸੱਜਣ, ਜਿਨ੍ਹਾਂ ਦਾ ਕਿ ਅਸੀਂ ਸ਼ਾਇਦ ਲਿਸਟ ਵਿੱਚ ਨਾਂ ਦਰਜ ਨਹੀਂ ਕਰ ਸਕੇ, ਕਿਉਂਕਿ ਸਾਡੇ ਦੋ ਸਾਥੀ ਲੱਗੇ ਹੋਏ ਸਨ, ਪਰ ਸੰਗਤ ਸਾਰੀ ਪੁੱਜੀ ਕਰਕੇ ਬਹੁਤ ਸਾਰੇ ਸਾਥੀਆਂ ਦੇ ਨਾਂ ਲੈਣੇ ਅਸੀਂ ਰਹਿ ਗਏ ਹਾਂ। ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਕੋਈ ਮਹਿਸੂਸ ਨਾ ਕਰੇ ਕਿ ਸਾਡੀ ਹਾਜ਼ਰੀ ਨਹੀਂ ਲੱਗੀ, ਪਰ ਕੁਝ ਸਮੇਂ ਤੋਂ ਅਸੀਂ ਲੇਟ ਚੱਲ ਰਹੇ ਹਾਂ। ਇਸੇ ਕਰਕੇ ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ ਕਿ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੁੰਦੀ ਪ੍ਰੋਗਰਾਮ ਦੇ ਵਿੱਚ, ਤੇ ਜਿਨ੍ਹਾਂ ਦਾ ਨਾਂ ਨਹੀਂ ਲੈ ਸਕਿਆ ਤਾਂ ਉਹਨਾਂ ਤੋਂ ਮੈਂ ਉਚੇਚੇ ਤੌਰ ਤੇ ਮਾਫੀ ਮੰਗਦਾ।
ਹੁਣ ਆਈਏ ਉਸ ਗੱਲ ਤੇ ਕਿ ਜਿਸ ਗੁਰੂ ਮਹਾਰਾਜ ਦਾ ਆਸਰਾ ਲੈ ਕੇ ਅੱਜ ਇਸ ਨਗਰ ਪੰਚਾਇਤ ਦੇ ਦਫ਼ਤਰ ਤੋਂ ਅਸੀਂ ਕੰਮ ਕਰਨ ਜਾ ਰਹੇ ਹਾਂ। ਗੱਲ ਕੋਈ ਕਹਿਣ ਵਾਲੀ ਸਾਡੇ ਐਮਐਲਏ ਸਾਹਿਬ ਨੇ ਛੱਡੀ ਨਹੀਂ, ਜਿੰਨੀਆਂ ਉਹਨਾਂ ਨੇ ਸਾਡੇ ਤੇ ਜ਼ਿੰਮੇਵਾਰੀਆਂ ਦਾ ਬੋਝ ਪਾਇਆ ਆ ਤੇ ਜਿੰਨਾ ਉਹਨਾਂ ਨੇ ਡੋਰ ਟੂ ਡੋਰ ਕਰਦੇ ਆ ਬਿਲਗੇ ਦੇ ਵਿੱਚ ਪਿਛਲਾ ਮਹੀਨਾ ਡੇਢ ਡੇਢ ਮਹੀਨੇ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਾਣਿਆ, ਉਹ ਸਾਡੇ ਨਾਲੋਂ ਵੱਧ ਜਾਣਦੇ ਨੇ, ਕਿਉਂਕਿ ਸਾਡੇ ਕੌਂਸਲਰ ਤਾਂ ਅਸੀਂ ਤਾਂ ਹੋ ਸਕਦਾ ਕਿਸੇ ਵਾਰਡ ਦੇ ਵਿੱਚ ਕਿਤੇ ਘੱਟ ਗਏ ਹੋਈਏ, ਉਹਨਾਂ ਨੇ ਬਿਲਗੇ ਦਾ ਇੱਕ ਇੱਕ ਘਰ ਜਿਹੜਾ ਆ ਉਹਦਾ ਦਰਵਾਜ਼ਾ ਖੜਕਾਇਆ ਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਦਾ ਸਾਨੂੰ ਜਿਹੜਾ ਆ ਘੱਟ ਪਤਾ ਹੈ ਤੇ ਐਮਐਲਏ ਸਾਹਿਬ ਨੂੰ ਵੱਧ ਪਤਾ ਆ। ਅਸੀਂ ਮਾਲਕ ਅੱਗੇ ਇਹੀ ਅਰਦਾਸ ਕਰਕੇ ਅੱਜ ਚੱਲ ਰਹੇ ਹਾਂ ਕਿ ਅਸੀਂ ਲੋਕਾਂ ਦੀਆਂ ਆਸ਼ਾਵਾਂ ਤੇ ਪੂਰੀਆਂ ਉਤਰੀਏ, ਜਿੰਨਾ ਸਾਡੇ ਐਮਐਲਏ ਸਾਹਿਬ ਨੇ ਸਾਡੇ ਤੇ ਮਾਣ ਦਿੱਤਾ ਆ ਅਸੀਂ ਉਹਦੇ ਤੇ ਵੀ ਪੂਰੇ ਉਤਰ ਸਕੀਏ। ਭਾਵੇਂ ਕਿ ਪਿਛਲੇ ਜਿਸ ਦਿਨ ਤੋਂ ਸਾਡੀ ਕੌਂਸਲ ਚੁਣੀ ਗਈ ਸੀਗੀ, ਨੋਟੀਫਿਕੇਸ਼ਨ ਜਿਹੜਾ ਸੀ 13 ਜਨਵਰੀ ਤੋਂ ਬਾਅਦ ਪਿਛਲੇ 2-3 ਦਿਨ ਪਹਿਲਾਂ ਆਇਆ ਤੇ ਜਿਸ ਤੋਂ ਬਾਅਦ ਪ੍ਰੋਗਰਾਮ ਇਹ ਰੱਖਿਆ ਗਿਆ। ਇਹ ਸੰਵਿਧਾਨ ਦੀ ਸਾਡੇ ਦੀ ਇੱਕ ਖੂਬਸੂਰਤੀ ਆ ਕਿ ਸਾਡੀ ਚੋਣ ਹੋਣ ਤੋਂ ਬਾਅਦ ਵੀ ਜਿੰਨਾ ਚਿਰ ਪ੍ਰਧਾਨਗੀ ਦਾ ਨੋਟੀਫਿਕੇਸ਼ਨ ਸਰਕਾਰ ਨਹੀਂ ਭੇਜਦੀ, ਓਨਾ ਚਿਰ ਜਿਹੜੇ ਸਾਡੇ ਸੀਨੀਅਰ ਵਾਈਸ ਪ੍ਰਧਾਨ ਆ, ਵਾਈਸ ਪ੍ਰਧਾਨ ਆ, ਉਹ ਇੱਕ ਮਹੀਨੇ ਤੋਂ ਕੌਂਸਲ ਦੇ ਜਿਹੜੇ ਜ਼ਰੂਰੀ ਕੰਮਾਂ ਦੇ ਰੁਝੇਵਿਆਂ ਨੂੰ ਉਹ ਚਲਾ ਰਹੇ ਆ। ਇਹ ਸਾਡੇ ਸੰਵਿਧਾਨ ਦੀ ਇੱਕ ਖੂਬਸੂਰਤੀ ਆ। ਭਾਵੇਂ ਕਿ ਅਸੀਂ ਅੱਜ ਦੇ ਦਿਨਾਂ ਵਿੱਚ ਬਹੁਤ ਜ਼ਿਆਦਾ ਪ੍ਰੋਗਰਾਮ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚੱਲ ਰਹੇ ਨੇ, ਨਗਰਾਂ ਪਿੰਡਾਂ ਦੇ ਵਿੱਚ ਵਿਆਹ ਸ਼ਾਦੀਆਂ ਦੇ ਲੋਕ ਪ੍ਰੋਗਰਾਮ ਬਹੁਤ ਚੱਲ ਰਹੇ ਨੇ, ਪਰ ਫਿਰ ਵੀ ਜਿਸ ਤਰ੍ਹਾਂ ਭਾਰੀ ਗਿਣਤੀ ਦੇ ਵਿੱਚ ਸੰਗਤ ਪੁੱਜੀ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਕੁਛ ਮੈਂ ਗੱਲਾਂ ਜ਼ਰੂਰ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਕਿ ਜਿਸ ਦਿਨ ਤੋਂ ਵੀ ਬੀਬੀ ਇੰਦਰਜੀਤ ਕੌਰ ਮਾਨ 2022 ਦੇ ਵਿੱਚ ਵਿਧਾਇਕ ਬਣੇ ਨੇ ਤੇ ਅਕਸਰ ਮੈਂ ਨਕੋਦਰ ਵੀ ਜਾਂਦਾ, ਨੂਰਮਹਿਲ ਵੀ, ਲਗਭਗ 125 ਪਿੰਡਾਂ ਦੇ ਵਿੱਚ ਪਿੱਛੇ ਜਿਹੇ ਪੰਚਾਇਤਾਂ ਦੇ ਦੌਰਾਨ ਵੀ ਮੈਂ ਪਿੰਡ-ਪਿੰਡ ਜਾ ਕੇ ਬੀਬੀ ਇੰਦਰਜੀਤ ਕੌਰ ਮਾਨ ਦਾ ਜਿਹੜਾ ਇੱਕ ਮੁਹਿੰਮ ਚੱਲਦੀ ਸੀ ਉਹ 'ਚ ਹਿੱਸਾ ਪਾਇਆ ਤੇ ਇੱਕ ਸਾਨੂੰ ਖੁਸ਼ੀ ਵੀ ਹੁੰਦੀ ਸੀ ਉਸ ਗੱਲ ਦੀ ਜੋ ਲੋਕ ਕਹਿੰਦੇ ਸੀ ਤੇ ਇੱਕ ਵਾਰ 'ਚ ਉਹਨਾਂ ਦਾ ਦਰਦ ਵੀ ਛੁਪਿਆ ਹੁੰਦਾ ਸੀ। ਤੇ ਉਹ ਮੈਨੂੰ ਇਹ ਕਹਿੰਦੇ ਹੁੰਦੇ ਸੀ, ਬਿਲਗਾ ਸਾਹਿਬ, ਐਮਐਲਏ ਸਾਹਿਬ ਤਾਂ ਇਦਾਂ ਲੱਗਦਾ ਨੇ ਜਿੱਦਾਂ ਇਕੱਲੇ ਬਿਲਗੇ ਦੇ ਐਮਐਲਏ ਆ, ਨੂਰਮਹਿਲ ਤੇ ਨਕੋਦਰ ਨੂੰ ਓਨਾ ਪੈਸਾ ਨਹੀਂ ਦਿੱਤਾ ਗਿਆ ਜਿੰਨਾ 3 ਸਾਲਾਂ ਦੇ ਵਿੱਚ ਸਾਡੇ ਨਗਰ ਪੰਚਾਇਤ ਬਿਲਗਾ ਨੂੰ ਪੈਸਾ ਦਿੱਤਾ ਗਿਆ। ਕੋਈ 50 ਤੋਂ 55 ਕਰੋੜ ਰੁਪਈਆ 2.5-3 ਸਾਲ ਦੇ ਅਰਸੇ ਦੇ ਵਿੱਚ ਨਗਰ ਬਿਲਗਾ ਦੀ ਸੰਗਤ ਲਈ, ਨਗਰ ਬਿਲਗਾ ਦੇ ਵਿਕਾਸ ਲਈ ਜਿਹੜਾ ਐਮਐਲਏ ਸਾਹਿਬ ਨੇ ਦਿੱਤਾ ਆ, ਉਹਦਾ ਅਸੀਂ ਧੰਨਵਾਦ ਤਾਂ ਨਹੀਂ ਕਰ ਸਕਦੇ, ਪਰ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਇਦਾਂ ਦੇ ਲੀਡਰ ਮਿਲੇ ਨੇ। ਅਸੀਂ ਚਾਹੁੰਦੇ ਹਾਂ ਕਿ ਜਿਵੇਂ ਨਗਰ ਵਾਸੀਆਂ ਨੇ ਇਹਨਾਂ ਦੇ ਨਾਲ ਜੁੜ ਕੇ ਨਗਰ ਪੰਚਾਇਤ ਵਿੱਚ ਨੁਮਾਇੰਦੇ ਚੁਣ ਕੇ ਭੇਜੇ ਨੇ, ਆਮ ਆਦਮੀ ਪਾਰਟੀ ਦੀ ਇੱਥੇ ਕੌਂਸਲ ਬਣੀ ਆ, ਲੋਕਾਂ ਨੇ ਆਪਣਾ ਹੱਕ ਮੋੜਿਆ ਆ ਤੇ ਐਮਐਲਏ ਸਾਹਿਬ ਨੂੰ ਵੀ ਇਸ ਗੱਲ ਦੀ ਖੁਸ਼ੀ ਆ ਕਿ ਜੇਕਰ ਮੈਂ ਕਰੋੜਾਂ ਰੁਪਏ ਦਾ ਬਜਟ ਜਿਹੜਾ ਬਿਲਗਾ ਗੁਰੂ ਨਗਰੀ ਨੂੰ, ਦੇਸ਼ ਭਗਤਾਂ ਦੀ ਨਗਰੀ ਨੂੰ ਦਿੱਤਾ ਆ ਤੇ ਉਹਦਾ ਲੋਕਾਂ ਨੇ ਮਾਣ ਰੱਖਿਆ ਤੇ ਮਾਣ ਰੱਖਿਆ ਜੀ ਕੌਂਸਲ ਖੜੀ ਕੀਤੀ ਆ। ਹੋਰ ਸਾਡੇ ਜਿਹੜੇ ਵੱਡੇ ਕੰਮ ਨੇ, ਜੇ ਕੋਈ ਕੌਂਸਲ ਦੇ ਸੰਬੰਧ ਦੇ ਵਿੱਚ ਗੱਲ ਕਰਾਂਗੇ, ਕੋਈ 35 ਤੋਂ 36 ਲੱਖ ਰੁਪਏ ਦੀ ਜਿਹੜੀ ਸਾਡੀ ਜੇਸੀਬੀ ਆਉਣ ਵਾਲੇ ਦਿਨਾਂ ਦੇ ਵਿੱਚ ਕੌਂਸਲ ਦੇ ਵਿੱਚ ਹੋਊਗੀ, ਉਹ ਵੀ ਸਾਡਾ ਫੰਡ ਜਿਹੜਾ ਐਮਐਲਏ ਸਾਹਿਬ ਨੇ ਪ੍ਰਵਾਨ ਕਰਵਾਤਾ। ਵੱਖ-ਵੱਖ ਪਾਰਕਾਂ ਦੇ ਕੰਮ ਚੱਲ ਰਹੇ ਨੇ, ਆਵਾਜਾਈ ਦੇ ਸਾਧਨਾਂ ਦੀ ਸਾਡੀ ਘਾਟ ਸੀਗੀ, ਉਹ ਸਾਰੀ ਟੀਮ ਨੇ ਰਲ ਕੇ, ਸਭਾ ਸੁਸਾਇਟੀਆਂ ਰਲ ਕੇ ਅਸੀਂ ਆਟੋ ਰਿਕਸ਼ੇ ਨਾਲ ਬਾਕੀ ਪਿੰਡਾਂ ਨੂੰ ਜੋੜਨ ਲਈ ਉਪਰਾਲਾ ਕੀਤਾ ਆ।
ਇੱਕ ਸਾਡਾ ਬੜੇ ਲੰਬੇ ਸਮੇਂ ਤੋਂ ਪ੍ਰੋਜੈਕਟ ਸੀਗਾ ਕਿ ਡਿਜੀਟਲ ਮੈਪਿੰਗ ਕਰਨੀ ਸੀ ਘਰਾਂ ਦੀ, ਕਿਉਂਕਿ ਜਿਸ ਤਰ੍ਹਾਂ ਘਰਾਂ ਦੇ ਨੰਬਰ ਹੁੰਦੇ ਨੇ, ਉਹਦੇ ਹਿਸਾਬ ਦੇ ਨਾਲ ਫਿਰ ਆਉਣ ਵਾਲੇ ਸਮੇਂ 'ਚ ਸਕੀਮਾਂ ਦੇ ਜਿਹੜੇ ਆ ਸਾਨੂੰ ਲਾਭ ਮਿਲਣੇ ਹੁੰਦੇ ਨੇ। ਘਰਾਂ ਦੀ ਮੈਪਿੰਗ ਕਰਕੇ ਹਰ ਘਰ ਤੇ ਇੱਕ ਨੰਬਰ ਲੱਗੂਗਾ। ਉਸ ਤੋਂ ਬਾਅਦ ਜਿਹੜੀਆਂ ਸਫਾਈ ਵਿਵਸਥਾ ਦੀ ਗੱਲ ਕੀਤੀ ਐਮਐਲਏ ਸਾਹਿਬ ਨੇ, ਸਾਡੀ ਟੀਮ 35-36 ਮੈਂਬਰਾਂ ਦੀ ਹੈਗੀ ਆ, ਪਰ 11-12 ਹਜ਼ਾਰ ਦੀ ਆਬਾਦੀ ਨੂੰ 35-36 ਮੁਲਾਜ਼ਮ ਓਨਾ ਸਫਾਈ ਦਾ ਪ੍ਰਬੰਧ ਨਹੀਂ ਦੇ ਸਕਦੇ। ਸਾਨੂੰ ਸਭ ਨੂੰ ਵੀ ਇੱਕ ਯਤਨ ਕਰਨਾ ਪਊਗਾ ਸਫਾਈ ਦੀ ਮੁਹਿੰਮ ਨੂੰ ਅੱਗੇ ਤੋਰਨ ਲਈ। ਕਹਿੰਦੇ ਨਹੀਂ ਹੁੰਦੇ ਕਿ ਸਾਨੂੰ ਘੱਟੋ ਘੱਟ ਅਸੀਂ ਉਹਨਾਂ ਨੂੰ ਸਫਾਈ ਵਾਲੇ ਕਹਿੰਦੇ ਆ ਤੇ ਸਾਨੂੰ ਲੋਕ ਗੰਦ ਪਾਉਣ ਵਾਲੇ ਨਾ ਕਹਿਣ। ਅਸੀਂ ਆਪਣੇ ਘਰਾਂ ਦੀ ਆਪ ਸਫਾਈ ਰੱਖਾਂਗੇ ਤਾਂ ਉਹਨਾਂ ਮੁਲਾਜ਼ਮਾਂ ਨੂੰ ਵੀ ਹੋਰ ਸੌਖਾ ਹੋ ਜਾਊਗਾ। ਗਿੱਲਾ ਕੂੜਾ ਵੱਖਰਾ, ਸੁੱਕਾ ਕੂੜਾ ਵੱਖਰਾ, ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀ ਮੁਹਿੰਮ ਚੱਲ ਰਹੀ, ਉਹਦੇ ਵਿੱਚ ਨਗਰ ਸਾਨੂੰ ਸਾਥ ਦਊਗਾ। ਇਸ ਤਰ੍ਹਾਂ ਹੀ ਟਿਊਬਵੈੱਲਾਂ ਦੀ ਜਿਹੜੀ ਸਾਡੀ ਬੜੀ ਸਮੱਸਿਆ ਸੀ, ਵਾਟਰ ਸਪਲਾਈ ਕੋਲ ਭਾਵੇਂ ਸਾਡੀ ਸਕੀਮ ਹੈਗੀ ਆ, ਪਰ ਪਿੱਛੇ ਜਿਹੇ ਐਮਐਲਏ ਸਾਹਿਬ ਨੇ ਜਦੋਂ ਦੇਖਿਆ ਕਿ ਬਹੁਤ ਘਰਾਂ ਦੀਆਂ ਸ਼ਿਕਾਇਤਾਂ ਸੀਗੀਆਂ ਕਿ ਘਰਾਂ 'ਚ ਪਾਣੀ ਨਹੀਂ ਸੀ ਪੁੱਜਦਾ, ਤੇ ਉਹਨਾਂ ਨੇ ਸਾਡੀ ਨਗਰ ਕੌਂਸਲ ਦੇ ਫੰਡ ਦੇ ਵਿੱਚੋਂ ਜਿਹੜੀਆਂ ਵਾਟਰ ਸਪਲਾਈ ਵਾਲਿਆਂ ਨੂੰ ਵੱਡੀਆਂ ਮੋਟਰਾਂ ਲੈ ਕੇ ਦਿੱਤੀਆਂ, ਜਿਹਦੇ ਨਾਲ ਕਿ ਨਗਰ ਦੀ ਪਾਣੀ ਦੀ ਸਪਲਾਈ ਉਹ ਹੋ ਸਕਦਾ ਕਿ ਆਉਣ ਵਾਲੀ ਜਿਹੜੀ ਗਰਮੀ ਦਾ ਸੀਜ਼ਨ ਆ, ਉਹਦੇ ਵਿੱਚ ਸਾਨੂੰ ਓਨੀ ਫੇਸ ਨਾ ਕਰਨੀ ਪਵੇ। ਇਹ ਤੋਂ ਬਿਨਾਂ ਹੋਰ ਵੀ ਬਹੁਤ ਕਾਰਜ ਨੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਨੇ। ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਅੱਗੇ ਲਿਆ ਕੇ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦਾ ਕੋਈ ਸਾਨੂੰ ਉਲਾਂਭਾ ਨਾ ਆਵੇ, ਇਸ ਗੱਲ ਨੂੰ ਅਸੀਂ ਪੁਖਤਾ ਕਰਾਂਗੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਆ ਸਾਡੇ ਹਲਕਾ ਵਿਧਾਇਕ ਦੇ ਮਾਈਂਡ ਦੇ ਵਿੱਚ ਪਿਛਲੇ 2.5 ਸਾਲ ਤੋਂ ਕਿ ਬਿਲਗਾ ਨਗਰ ਦਾ ਵਿਕਾਸ ਇਸ ਕਰਕੇ ਰੁਕਿਆ ਹੋਇਆ ਕਿ ਇੱਥੇ ਦੇ ਰਿੰਗ ਰੋਡ ਨੇ ਲੋਕਾਂ ਦਾ ਜਿਹੜਾ ਆ ਆਵਾਜਾਈ ਦਾ ਸਾਧਨ ਜਾਂ ਘੇਰਾ ਤੰਗ ਕਰ ਦਿੱਤਾ। ਸਾਡੀ ਬਿਲਗਾ ਦੀ ਮਾਰਕੀਟ ਇਸੇ ਕਰਕੇ ਉਹ ਸੁੰਗੜ ਕੇ ਛੋਟੀ ਰਹਿ ਗਈ ਆ ਕਿ ਲੋਕ ਫਿਲੌਰ, ਨਕੋਦਰ, ਨੂਰਮਹਿਲ ਜਾਂ ਹੋਰ ਸ਼ਹਿਰਾਂ ਨੂੰ ਜਾਣਾ ਪਸੰਦ ਕਰਦੇ ਆ, ਕਿਉਂਕਿ ਬਿਲਗੇ ਦੇ ਵਿੱਚ ਆਵਾਜਾਈ ਜਿਹੜੀ ਆ ਰਿੰਗ ਰੋਡ ਕਰਕੇ ਕਿਸੇ ਵੀ ਤਰ੍ਹਾਂ ਜਿਹੜੀ ਆ ਉਹ ਪਾਸ ਨਹੀਂ ਹੁੰਦੀ। ਤੇ ਐਮਐਲਏ ਸਾਡੇ ਬੀਬੀ ਜੀ ਨੇ 2.5 ਕੁ ਸਾਲ ਪਹਿਲਾਂ ਜਦੋਂ 2022 ਦੀ ਇਲੈਕਸ਼ਨ ਤੋਂ ਬਾਅਦ ਸੀਐਮ ਸਾਹਿਬ ਦੇ ਨਾਲ ਮੁਲਾਕਾਤ ਕਰਕੇ ਸਾਡਾ ਰਿੰਗ ਰੋਡ ਦਾ ਜਿਹੜਾ ਫਾਈਲ ਪਾਸ ਕਰਾਈ ਤੇ ਜਿਹਦਾ ਹੁਣ ਕੰਮ ਚੱਲ ਰਿਹਾ, ਪੀਡਬਲਯੂਡੀ ਡਿਪਾਰਟਮੈਂਟ ਨੇ ਉਹਦੀ ਮਾਰਕਿੰਗ ਕਰਕੇ ਇਸ ਵੇਲੇ ਨਗਰ ਕੌਂਸਲ ਦਫ਼ਤਰ ਬਿਲਗਾ ਤੇ ਨਾਲ ਸਾਡੇ ਨਾਇਬ ਤਹਿਸੀਲਦਾਰ ਨੂਰਮਹਿਲ ਨੂੰ ਭੇਜ ਦਿੱਤੀ ਆ। ਥੋੜ੍ਹੇ ਦਿਨਾਂ ਦੇ ਵਿੱਚ ਉਹ ਖਸਰਾ ਨੰਬਰ ਕਿੱਥੋਂ ਦੀ ਰਿੰਗ ਰੋਡ ਲੰਘ ਰਿਹਾ, ਉਹਦਾ ਸਾਰਾ ਮੈਪਿੰਗ ਕਰਕੇ ਯਤਨ ਰਹਿਣਗੇ ਕਿ ਜਿੰਨੀ ਦੇਰ ਇਹ ਕੰਮ ਸਾਡਾ ਨੇਪਰੇ ਨਹੀਂ ਚੜ੍ਹ ਜਾਂਦਾ, ਨਾ ਅਸੀਂ ਦਿਨ ਰਾਤ ਇਸ ਕੰਮ ਤੋਂ ਆਪ ਪਿੱਛੇ ਹਟਾਂਗੇ ਤੇ ਨਾ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਨਗਰ ਦੇ ਲੋਕ ਇਕੱਠੇ ਹੋ ਕੇ ਵੀ ਐਮਐਲਏ ਸਾਹਿਬ ਜਿੱਦਾਂ ਲੱਗੇ ਹੋਏ ਨੇ, ਉਹਨਾਂ ਦਾ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਇੱਦਾਂ ਦੀਆਂ ਹੋਰ ਬਹੁਤ ਚੀਜ਼ਾਂ ਨੇ ਜਿਹੜੀਆਂ ਹੋਣ ਵਾਲੀਆਂ ਨੇ, ਪਰ ਮੈਂ ਗੁਰੂ ਨਗਰੀ ਤੋਂ ਇਸ ਮਿਲੇ ਹੋਏ ਮਾਣ ਦਾ ਇੱਕੋ ਹੀ ਇੱਕ ਸੰਕਲਪ ਲੈ ਕੇ ਚੱਲਾਂਗਾ ਕਿ ਇਲੈਕਸ਼ਨ ਲੜਦਿਆਂ ਕਈ ਵਾਰੀ ਕੁਝ ਚੀਜ਼ਾਂ ਉੱਪਰ ਥੱਲੇ ਹੋ ਜਾਂਦੀਆਂ ਨੇ, ਪਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੱਜ ਅਸੀਂ ਅਰਦਾਸ ਇਹ ਕਰਦੇ ਹਾਂ ਕਿ 13 ਦੇ 13 ਜਿੱਤੇ ਹੋਏ ਕੌਂਸਲਰ ਤੇ ਹਰ ਇੱਕ ਪਾਰਟੀ ਦਾ ਜੋ ਵੀ ਨੁਮਾਇੰਦਾ ਆ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਉਹਦੇ ਲਈ ਇਸ ਦਫ਼ਤਰ ਵੱਲੋਂ ਕਦੀ ਵੀ ਕੋਸ਼ਿਸ਼ ਕਰਾਂਗੇ ਕੋਈ ਪੱਖਪਾਤ ਨਾ ਹੋਵੇ, ਕਿਉਂਕਿ ਕੰਮ ਲੋਕਾਂ ਦੇ ਹੋਣੇ ਆ, ਕੰਮ ਕਿਸੇ ਪਾਰਟੀ ਦੇ ਜਾਂ ਨੁਮਾਇੰਦਿਆਂ ਦੇ ਨਹੀਂ ਹੋਣੇ ਹੈਗੇ, ਕੰਮ ਲੋਕਾਂ ਦੇ ਨੇ।
ਹੁਣ ਤੱਕ ਦਾ ਜਿਹੜਾ ਮਹੀਨੇ ਦਾ ਸਾਡਾ ਸਫ਼ਰ ਆ, 13 ਕੌਂਸਲਰਾਂ ਨੇ ਮੇਰਾ ਬੜਾ ਸਾਥ ਦਿੱਤਾ, ਜਿਹਦੇ ਵਿੱਚੋਂ ਨੌ ਸਾਡੇ ਨਾਲ ਨੇ, ਐਮਐਲਏ ਸਾਡੇ ਨਾਲ ਨੇ, ਜਿਹੜੀਆਂ ਦੂਜੀਆਂ ਧਿਰਾਂ ਤੋਂ ਵੀ ਜਿੱਤ ਕੇ ਆਏ ਨੇ, ਸਾਡੇ ਚੰਗਾ ਕੰਮਾਂ ਲਈ, ਉਸਾਰੂ ਕੰਮਾਂ ਲਈ ਉਹ ਵੀ ਸਾਡੇ ਨਾਲ ਖੜੇ ਨੇ। ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਪ੍ਰੋਗਰਾਮ ਚੱਲਦੇ ਆ, ਕਿਸੇ ਦਾ ਨਾਂ ਲੈਂਦੇ ਆ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਮੈਂ ਉਹਦੀ ਫਿਰ ਤੋਂ ਮਾਫੀ ਮੰਗਦਾ। ਬਹੁਤ ਸ਼ਖਸੀਅਤਾਂ ਇਦਾਂ ਦੀਆਂ ਨੇ ਜਿਹੜੀਆਂ ਬਹੁਤ ਲੰਬੇ ਸਮੇਂ 10-10, 20-20 ਸਾਲ ਬਾਅਦ ਵੀ ਅੱਜ ਜਿਨ੍ਹਾਂ ਨੂੰ ਵੀ ਪਤਾ ਲੱਗਾ ਉਹ ਆਈਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਖਾਸ ਕਰਕੇ ਸਾਡੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਦਾ, ਜਿਨ੍ਹਾਂ ਨੇ ਨਗਰ ਬਿਲਗਾ ਨੂੰ ਆਪਣਾ ਨਗਰ ਮੰਨਿਆ, ਗੁਰੂ ਦਾ ਨਗਰ ਮੰਨਿਆ, ਦੇਸ਼ ਭਗਤਾਂ ਦੇ ਇਸ ਨਗਰ ਲਈ 50 ਲੱਖ ਤੋਂ 50 ਕਰੋੜ ਤੋਂ ਉੱਪਰ ਦਾ ਫੰਡ 3 ਸਾਲਾਂ 'ਚ ਦੇ ਕੇ ਸਾਨੂੰ ਨਹੀਂ ਧੰਨਵਾਦੀ ਬਣਾਇਆ। ਔਰ ਆਸ ਰੱਖਾਂਗੇ ਕਿ ਅਸੀਂ ਕੰਮ ਇਦਾਂ ਦੇ 2 ਸਾਲ ਦੀ ਸਰਕਾਰ ਦੇ ਵਿੱਚ ਕਰਾਂਗੇ ਕਿ ਇਹਨਾਂ ਦੇ ਵਿਧਾਇਕ 2 ਸਾਲ ਦੇ ਟੈਨਿਓਰ ਦੇ ਵਿੱਚ ਘੱਟੋ ਘੱਟ ਅਸੀਂ 50 ਕਰੋੜ ਦਾ ਹੋਰ ਬਜਟ ਇਹਨਾਂ ਤੋਂ ਲੈਣ ਦੀ ਆਸ ਰੱਖਾਂਗੇ ਔਰ ਹਿੰਮਤ ਦੇ ਨਾਲ ਕੰਮ ਕਰਕੇ ਦਿਖਾਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।